ਗੁਰਦੁਆਰਾ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ, ਨਜ਼ਦੀਕ ਸਿਰੋਂ, ਜਿੱਥੇ ਕਿ ਰੋਗੀਆਂ ਦੇ ਰੋਗ ਦੂਰ ਹੁੰਦੇ, ਖਾਰਸ਼ ਹੋਏ, ਕੋਈ ਵੀ ਰੋਗ ਹੋਵੇ, ਬਾਬਾ ਜੀ ਨੂੰ ਵਾਰ ਸੀ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਾਰ ਦਿੱਤਾ ਬਾਬਾ ਸਿੱਧ ਸਰਸਾਈ ਜੀ ਨੂੰ।
ਇੱਥੇ ਚਮੜੀ ਦਾ ਕੋਈ ਵੀ ਰੋਗ ਹੋਵੇ ਦੂਰ ਹੁੰਦਾ ਹੈ। ਬਾਬਾ ਸਿੱਧ ਸਰਸਾਈ ਸਾਹਿਬ ਜੀ, ਰਾਸਣ ਸਾਹਿਬ। ਵਾਹਿਗੁਰੂ ਵਾਹਿਗੁਰੂ। ਮੁੱਖ ਸੇਵਾਦਾਰ ਬਾਬਾ ਸਵਿੰਦਰਪਾਲ ਸਿੰਘ ਜੀ ਸੰਗਤਾਂ ਨੂੰ ਵਿਚਾਰ ਦੇਣਗੇ। ਸੁਣੋ ਜੀ ਬਾਬਾ ਜੀ ਉਹਨਾਂ ਤੋਂ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਚੰਬਲ ਪਿੰਡ ਦਾ ਗੁਰਦੁਆਰਾ ਧੰਨ ਧੰਨ ਬਾਬਾ ਸਿੱਧ ਸਰਸਾਈ ਦਾ ਤੇ ਤਰਨਤਾਰਨ ਸਾਹਿਬ ਤੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਵਾਰਿਆ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ।
ਹਾਂਜੀ। ਹਾਂਜੀ।
ਤੇ ਇਹ ਜੇ ਕਿਸੇ ਨੇ ਅੰਮ੍ਰਿਤਸਰ ਵੱਲੋਂ ਆਉਣਾ ਹੋਵੇ ਤੇ ਸਿਰੋਂ ਆਉਣਾ ਵਾ, ਤੇ ਜੇ ਹਰੀਕਿਆਂ ਵੱਲੋਂ ਆਉਣਾ ਤੇ ਤਾਂ ਵੀ ਸਿਰੋਂ ਆਉਣਾ, ਹਰੀਕਿਆਂ ਵੱਲੋਂ ਆਉਣਾ ਤਾਂ ਵੀ ਸਿਰੋਂ ਆਉਣਾ, ਤੇ ਜੇ ਅੰਮ੍ਰਿਤਸਰ ਵੱਲੋਂ ਆਉਣਾ ਤਾਂ ਤਾਂ ਵੀ ਸਿਰੋਂ ਆਉਣਾ।
ਹਾਂਜੀ। ਹਾਂਜੀ। ਹਾਂਜੀ।
ਤੇ ਸਿਰੋਂ ਆਣ ਕੇ ਦੋ ਕਿਲੋਮੀਟਰ ਲਹਿੰਦੇ ਵਾਲੇ ਬੰਨੇ ਚੰਬਲ ਪਿੰਡ ਆ, ਉੱਥੋਂ ਆਟੋ ਵਾਲੇ ਨੂੰ ਕਿਸੇ ਨੂੰ ਪੁੱਛ ਲੈਣਾ ਵੀ ਅਸੀਂ ਚੰਬਲ ਗੁਰਦੁਆਰਾ ਸਾਹਿਬ ਜਾਣਾ ਬਾਬਾ ਸਿੱਧ ਸਰਸਾਈ ਦੇ ਸਥਾਨ 'ਤੇ। ਅਸੀਂ ਬਾਬਾ ਸਥਾਨ ਦੀ ਦਿੰਦੇ ਹਾਂ ਪਵਿੱਤਰ ਮਿੱਟੀ, ਉਹਨੂੰ ਮਿੱਟੀ ਨਹੀਂ ਕਹਿਣਾ, ਰੱਖ ਸਾਹਿਬ ਕਹਿਣਾ, ਠੀਕ ਹੈ। ਤੇ ਉਹਦੀ ਮਰਜ਼ਾਦਾ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਬਾਬਾ ਜੀ ਰੱਖ ਲਾਉਣੀ ਆ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦਾ ਇੱਥੇ ਵਾਰਿਆ ਤੇ ਬਾਬਾ ਸਥਾਨ ਦੀ ਦਿੰਦੇ ਅਸੀਂ ਪਵਿੱਤਰ ਮਿੱਟੀ, ਤੇ ਪਰ ਉਹਨੂੰ ਮਿੱਟੀ ਨਹੀਂ ਕਹਿਣਾ, ਰੱਖ ਸਾਹਿਬ ਕਹਿਣਾ। ਉਹ ਤੁਸਾਂ ਇੰਨੀ ਕੁ ਲੈ ਜਾਣੀ ਆ, ਜਾ ਕੇ ਇੱਕ ਬਰਤਨ ਲੈਣਾ, ਕੋਰਾ ਕੁੱਜਾ ਜਿਹਨੂੰ ਆਖਦੇ ਆ, ਕੋਰਾ ਕੁੱਜਾ, ਕੌਲੀ ਤੇ ਗਲਾਸ ਰੱਖ ਜਿਹੜੀ ਕੁੱਜੇ 'ਚ ਪਾਉਣੀ ਉਸ ਕਮਰੇ 'ਚ ਲੈ ਜਾਣੀ ਹੈ ਜਿੱਥੇ ਮੀਟ, ਸ਼ਰਾਬ, ਸਿਗਰਟ, ਤੰਬਾਕੂ, ਆਂਡਾ, ਬੀੜੀ, ਉਹਦੇ 'ਚ ਇਹੋ ਜਿਹਾ ਬੰਦਾ ਨਾ ਆਵੇ। ਘਰ ਦਾ, ਬਾਹਰ ਦਾ, ਗਵਾਂਢੀ, ਤੁਹਾਡਾ ਕੋਈ ਰਿਸ਼ਤੇਦਾਰ ਉਸ ਕਮਰੇ 'ਚ ਨਹੀਂ ਆਉਣਾ ਚਾਹੀਦਾ। ਜਿਹਨੂੰ ਰੋਗ ਉਹਨੇ ਲਾਉਣੀ, ਉਹਨੇ ਰੱਖਣੀ, ਉਹਨੇ ਢੱਕਣੀ, ਦੂਜਾ ਬੰਦਾ ਉਹਨੂੰ ਹੱਥ ਨਾ ਲਾਵੇ। ਸਵੇਰੇ ਉੱਠੋ, ਇੱਕ ਨੇਮ ਰੱਖਣਾ, ਚਾਰ ਵਜੇ, ਪੰਜ ਵਜੇ, ਛੇ ਵਜੇ, ਜਿੰਨੇ ਵਜੇ ਉੱਠਣਾ ਉਨੇ ਵਜੇ ਉੱਠੋ। ਉੱਠ ਕੇ ਲੈਟਰਿਨ ਬਾਥਰੂਮ ਜਾਓ। ਲੈਟਰਿਨ ਬਾਥਰੂਮ ਜਾ ਕੇ ਬੁਰਸ਼ ਕੀਤਾ, ਪਾਣੀ ਅੰਦਰ ਨਹੀਂ ਜਾਣ ਦੇਣਾ। ਰਾਤ ਬਾਰਾਂ ਵਜੇ ਤੋਂ ਬਾਅਦ ਕੁਝ ਨਹੀਂ ਖਾਣਾ, ਕਿਉਂਕਿ ਦੂਜਾ ਦਿਨ ਚੜ੍ਹ ਜਾਂਦਾ। ਇਸ਼ਨਾਨ ਕਰਕੇ ਉਸ ਕਮਰੇ 'ਚ ਆਣ ਕੇ ਉਹ ਜਿਹੜਾ ਮੈਂ ਗਲਾਸ ਪਹਿਲਾਂ ਕਿਹਾ ਸੀ, ਕੌਲੀ ਤੇ ਗਲਾਸ ਤੇ ਕੁੱਜਾ, ਉਹ ਗਲਾਸ ਲੈ ਕੇ ਟੂਟੀ ਤੋਂ ਸੁੱਚਾ ਪਾਣੀ ਲੈ ਆਉਣਾ। ਟੂਟੀ ਤੋਂ ਸੁੱਚਾ ਪਾਣੀ ਲੈ ਕੇ ਤੇ ਚੁੰਡੀ ਨਾਲ ਰੱਖ ਕੱਢਣੀ, ਕੌਲੀ 'ਚ ਪਾਉਣੀ, ਥੋੜ੍ਹਾ ਜਿਹਾ ਪਾਣੀ ਪਾਉਣਾ, ਉਹਨੂੰ ਇਸ ਤਰ੍ਹਾਂ ਘੋਲ ਕੇ ਆਪਣੇ ਸਰੀਰ 'ਤੇ ਸਾਰੀ ਮਲਣੀ ਆ। ਚੰਬਲ, ਲੂਤ, ਦੱਦਰ, ਖਾਰਸ ਵਰਤਿਆ ਇੱਥੇ ਇਕੱਲੀ ਚੰਬਲ ਦਾ, ਪਰ ਇੱਥੇ ਸਾਰੀਆਂ ਬਿਮਾਰੀਆਂ ਹਟ ਜਾਂਦੀਆਂ ਚਮੜੀ ਦੀਆਂ, ਸ਼ਰਧਾ ਤੇ ਵਿਸ਼ਵਾਸ ਦੇ ਨਾਲ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਕੱਢ ਕੇ ਪਤਲੀ ਪਤਲੀ ਇਸ ਤਰ੍ਹਾਂ ਆਪਣੇ ਸਰੀਰ 'ਤੇ ਮਲਣੀ। ਜੇ ਸਾਰੇ 'ਤੇ ਆ ਤੇ ਸਾਰੇ 'ਤੇ ਲਾਓ, ਜੇ ਥੋੜ੍ਹੇ 'ਤੇ ਤੇ ਥੋੜ੍ਹੇ 'ਤੇ ਲਾਓ। ਚੁੰਡੀ ਨਾਲ ਕੱਢੀ ਜਾਣੀ, ਦੋ ਵਾਰਾਂ ਚਾਰ ਵਾਰਾਂ ਆਪਾਂ ਨੂੰ ਕੱਢਣੀ ਪਏ, ਕੱਢ ਕੇ ਲਾਈ ਜਾਣੀ। ਲਾ ਕੇ ਫਿਰ ਉਹ ਜਿਹੜਾ ਪਾਣੀ ਬਚਿਆ ਕਿਸੇ ਗਮਲੇ 'ਚ, ਕਿਸੇ ਰੁੱਖ ਨੂੰ, ਕਿਸੇ ਦੀਵਾਰ ਨੂੰ ਪਾ ਦਿਓ। ਇੱਥੇ ਚੌਂਕੜਾ ਲਾ ਕੇ ਨਾਮ ਜਪਣਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਤੇਰਾ ਬੱਚਾ, ਤੇਰਾ ਪੁੱਤਰ ਆ, ਤੇਰੀ ਰੱਖ ਲਾਉਣਾ, ਮੇਰਾ ਚਮੜੀ ਦਾ ਦੁੱਖ ਦਲਿੱਦਰ ਦੂਰ ਕਰੋ। ਦਸ ਪੰਦਰਾਂ ਮਿੰਟ ਨਾਮ ਜਪ ਕੇ ਉਸ ਤੋਂ ਬਾਅਦ ਚਾਹ ਪਾਣੀ ਛਕੋ, ਠੀਕ ਹੈ। ਕੌਲੀ ਧੋਣੀ ਨਹੀਂ, ਉਹਨੂੰ ਰੱਖ ਲੱਗੀ ਆ, ਗਲਾਸ ਉੱਥੇ ਰੱਖ ਦੇਣਾ ਲਿਆਣ ਕੇ ਕਿਸੇ ਗਮਲੇ 'ਚ ਕਿਸੇ ਪਾਣੀ ਪਾ ਕੇ, ਕਿਉਂਕਿ ਕੱਲ੍ਹ ਨੂੰ ਇਹੋ ਗਲਾਸ ਲੈਣਾ, ਇਹੋ ਕੌਲੀ ਲੈਣੀ ਆ। ਫਿਰ ਚਾਹ ਪਾਣੀ ਛਕੋ। ਚਾਹ ਪਾਣੀ ਛਕ ਕੇ ਚਮੜੇ ਦਾ ਜੋੜਾ ਨਹੀਂ ਪਾਉਣਾ, ਚਮੜੇ ਦੀ ਬੈਲਟ ਨਹੀਂ ਲਾਉਣੀ, ਪਲਾਸਟਿਕ ਦੇ ਬੂਟ, ਟਾਕੀ ਦੇ ਬੂਟ, ਕੈਂਚੀ ਚੱਪਲ ਪਾ ਸਕਦੇ, ਰਬੜ ਦੇ ਬੂਟ ਪਾ ਸਕਦੇ ਜੀ। ਮੁੜ ਕੇ ਨਾ ਰੱਖ ਲਾਉਣੀ ਆ ਅਤੇ ਨਾ ਲਾਉਣੀ। ਇਹਦਾ ਮਸਲਾ ਇਹ ਆ ਵੀ ਜੇ ਅੱਜ ਆਪਾਂ ਪੰਜ ਵਜੇ ਲਾਈ, ਚਾਰ ਵਜੇ ਲਾਈ ਜਾਂ ਛੇ ਵਜੇ ਲਾਈ, ਕੱਲ੍ਹ ਛੇ ਵਜੇ ਲਾਉਣੀ ਆ। ਇਹਦੇ ਵਿੱਚ ਇਸ਼ਨਾਨ ਨਹੀਂ ਕਰਨਾ, ਚੌਵੀਆਂ ਘੰਟਿਆਂ ਬਾਅਦ ਲਾਉਣੀ ਆ, ਠੀਕ ਆ। ਇਹਦੇ ਵਿੱਚ ਦੁ ਦੁਬਾਰੀਆ ਇਸ਼ਨਾਨ ਨਹੀਂ ਕਰਨਾ, ਕੱਲ੍ਹ ਨੂੰ ਫਿਰ ਇਸ਼ਨਾਨ ਕਰਨਾ। ਪਹਿਲੀ ਲਾਹ ਲੈਣੀ ਆ, ਦੂਜੀ ਲਾ ਲੈਣੀ ਆ। ਦਵਾਈ ਇੱਥੇ ਲਾਉਣੀ ਕੋਈ ਨਹੀਂ, ਇਹਦੇ ਬਾਰੇ ਦਵਾਈ ਖਾਣੀ ਕੋਈ ਨਹੀਂ। ਹੋਰ ਆਪਾਂ ਨੂੰ ਕੋਈ ਰੋਗ ਆ, ਬੁਖਾਰ ਆ, ਢਿੱਡ ਪੀੜ, ਸਿਰ ਪੀੜ, ਜ਼ੁਕਾਮ ਆ, ਉਹਦੀ ਦਵਾਈ ਖਾਓ। ਇਸ ਰੋਗ ਦੀ ਦਵਾਈ ਨਹੀਂ ਖਾਣੀ, ਨਹੀਂ ਲਾਉਣੀ। ਚਾਲੀਆਂ ਦਿਨਾਂ ਤੋਂ ਪਹਿਲਾਂ ਅਰਮਾਨ ਆ ਗਿਆ, ਫਿਰ ਚਾਲੀ ਬਤਾਲੀ ਦਿਨ ਪੂਰੇ ਕਰਨੇ ਆ। ਚਾਲੀਆਂ ਦਿਨਾਂ ਤੋਂ ਪਹਿਲਾਂ ਅਰਮਾਨ ਆ ਗਿਆ ਤਾਂ ਵੀ ਚਾਲੀ ਬਤਾਲੀ ਦਿਨ ਪੂਰੇ ਕਰਨੇ ਆ।
ਹਾਂਜੀ।
ਜੇ ਸਰੈਸਸ ਅਤੇ ਐਗਜ਼ੀਮਾ ਹੋਵੇ, ਉਹਨੂੰ ਟਾਈਮ ਲੱਗਦਾ ਵਾ, ਉਹਨੂੰ ਪੰਜ ਮਹੀਨੇ ਵੀ ਲੱਗ ਜਾਂਦੇ ਆ, ਅੱਠ ਮਹੀਨੇ ਵੀ ਲੱਗ ਜਾਂਦੇ ਆ, ਠੀਕ ਆ। ਉਹ ਜਿਹੜਾ ਰੋਗ ਆ ਉਹ ਬਹੁਤ ਸਖਤ ਰੋਗ ਆ ਅਤੇ ਫਿਰ ਟਾਈਮ ਲੱਗਦਾ ਉਹਨੂੰ। ਫਿਰ ਉਹਨੇ ਚਾਲੀ ਉਹ ਪੰਜ ਮਹੀਨੇ ਲਾ ਲਏ, ਉਹਦੀ ਆਪ- ਆਪਣੀ ਸ਼ਰਧਾ ਦੇ ਵਿਸ਼ਵਾਸ ਨਾਲ ਪਹਿਲਾਂ ਵੀ ਅਰਮਾਨ ਆ ਸਕਦਾ, ਨਹੀਂ ਤਾਂ ਚਾਰ ਪੰਜ ਮਹੀਨੇ, ਛੇ ਮਹੀਨੇ ਲਾਉਣੀ ਪੈਂਦੀ ਸਰੈਸਸ, ਕਿਉਂਕਿ ਬਾਰ-ਬਾਰ ਨਿਕਲਦੀ ਹੈ ਬਿਮਾਰੀ ਜਿਹੜੀ ਜਿਹੜੀ ਚੰਬਲ, ਲੂਤ, ਦੱਦਰ, ਖਾਰਸ, ਇਹਨੂੰ ਚਾਲੀ ਕੁ ਦਿਨ ਲੱਗ ਜਾਂਦੇ ਆ। ਉਸ ਤੋਂ ਬਾਅਦ ਉਹਨੇ ਦੂਰ ਨੇੜੇ ਵਾਂਢੇ ਨਹੀਂ ਜਾਣਾ, ਜਾਣਾ ਅਤੇ ਸ਼ਾਮਾਂ ਨੂੰ ਵਾਪਸ ਆਉਣਾ, ਕਿਉਂਕਿ ਉਸ ਚੀਜ਼ ਦਾ ਨਾਗਾ ਨਹੀਂ ਪੈਣਾ। ਜਿਹਦਾ ਨਾਗਾ ਪੈ ਗਿਆ ਫਿਰ ਖੰਡਨ ਹੋ ਜਾਂਦੀ ਹੈ। ਕਿਤੇ ਵਿਆਹ ਸ਼ਾਦੀ ਆ ਪੈਲਸ ਦੇ ਵਿੱਚ ਜਾਂ ਪਾਰਟੀ ਆ, ਨਹੀਂ ਜਾਣਾ, ਨਹੀਂ ਪ੍ਰਸ਼ਾਦਾ ਛਕਣਾ। ਜੂਠਾ ਕਿਸੇ ਨੂੰ ਦੇਣਾ ਨਹੀਂ, ਜੂਠਾ ਕਿਸੇ ਦਾ ਖਾਣਾ ਨਹੀਂ, ਰੱਖ ਕਿਸੇ ਨੂੰ ਦੇਣੀ ਨਹੀਂ।
ਹਾਂਜੀ।
ਉਸ ਤੋਂ ਬਾਅਦ ਰੱਖ ਕਿਸੇ ਨੂੰ ਦੇਣੀ ਨਹੀਂ। ਸਰੀਰ ਜਿਹੜਾ ਬਿਲਕੁਲ ਉਹਦਾ ਸੁੱਚਾ ਅਤੇ ਪਵਿੱਤਰ ਚਾਹੀਦਾ।
ਹਾਂਜੀ।
ਗ੍ਰਸਤ ਮਾਰਕ ਨਹੀਂ ਕਰਨਾ, ਘਰ ਵਾਲੀ ਨੂੰ ਟੱਚ ਨਹੀਂ ਕਰਨਾ ਜਿੰਨਾ ਚਿਰ ਤੱਕ ਰੱਖ ਲਾਉਣੀ, ਬਿਲਕੁਲ ਸੁੱਚੇ ਪਵਿੱਤਰ ਰਹਿਣਾ।
ਹਾਂਜੀ।
ਜਦੋਂ ਆ ਗਿਆ ਅਰਮਾਨ, ਉਹ ਕੁੱਜਾ, ਉਹ ਗਲਾਸ, ਜਿਹੜੀ ਕੌਲੀ ਆ, ਸਭ ਕੁਝ ਬਾਬਾ ਜੀ ਰੱਖ ਬਚ ਜਾਵੇ ਕਿਸੇ ਵਗਦੇ ਪਾਣੀ 'ਚ, ਨਹਿਰ ਹੋਵੇ, ਦਰਿਆ ਹੋਵੇ, ਸੂਆ ਹੋਵੇ, ਵਗਦੇ ਪਾਣੀ ਜਲ ਪ੍ਰਵਾਹ ਕਰ ਦਿਓ। ਜਲ ਪ੍ਰਵਾਹ ਕਰਕੇ ਕਿੱਲੋ ਸਰੇ, ਦੋ ਕਿੱਲੋ ਸਰੇ ਆਟਾ, ਥੋੜ੍ਹੀ ਜਿਹੀ ਦਾਲ, ਥੋੜ੍ਹਾ ਜਿਹਾ ਘਿਓ, ਹਲਦੀ, ਮਸਾਲਾ, ਖੰਡ ਖੁੰਡ, ਲੰਗਰ ਦਾ ਸਮਾਨ ਜਿਹੜਾ ਉਹ ਕਿਸੇ ਲਾਗੇ ਗੁਰਦੁਆਰੇ ਸਾਹਿਬ ਚੜ੍ਹਾ ਦਿਓ। ਜੇ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਉਣਾ ਹੋਵੇ ਤਾਂ ਇੱਥੇ ਵੀ ਆ ਸਕਦੇ ਆ, ਠੀਕ ਆ। ਫਿਰ ਅਸੀਂ ਇੱਕ ਲਿਖਿਆ ਇਤਿਹਾਸ ਦਿੰਦੇ ਹਾਂ, ਬਾਬਾ ਜੀ ਦਾ ਪੇਪਰ ਆ ਫੜੀ ਆ, ਨਹੀਂ ਪੇਪਰ ਬੀਬੀ ਜੀ, ਉਹ ਇੱਕ ਲਿਖਿਆ ਸੀ ਇਤਿਹਾਸ ਦਿੰਦੇ ਆ, ਜਿਹੜੀਆਂ ਗੱਲਾਂ ਮੈਂ ਬੋਲੀਆਂ ਦਿੰਦੇ ਆ, ਜਿਹੜੀਆਂ ਗੱਲਾਂ ਬੋਲੀਆਂ ਵਾ ਆਹ ਥੱਲੇ ਵਾਲੇ ਬੰਨੇ ਲਿਖੀਆਂ, ਜੋ ਮੈਂ ਬੋਲਿਆ ਆਹ ਥੱਲੇ ਵਾਲੇ ਬੰਨੇ ਲਿਖਿਆ, ਉਤਲੇ ਬੰਨੇ ਬਾਬਾ ਜੀ ਦਾ ਨਾਂ ਲਿਖਿਆ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ।
ਹਾਂਜੀ ਬਾਬਾ, ਉਹ ਜਿਹੜੇ ਹਾਂਜੀ। ਇੱਕ ਮਿੰਟ ਬ-
ਜੇ ਨਾਂ ਦਾ ਪੇ- ਜੇ ਚੇਤਾ ਭੁੱਲ ਜੇ, ਆਹ ਤਿੰਨ ਨੰਬਰ ਕਮੇਟੀ ਵਾਲਿਆਂ ਦੇ ਉੱਤੇ ਲਿਖਿਆ। ਜੇ ਕੋਈ ਦਿੱਕਤ ਹੋਏ ਕਮੇਟੀ ਵਾਲਿਆਂ ਨਾਲ ਗੱਲ ਕਰੋ। ਜੇ ਮੇਰੇ ਨਾਲ ਗੱਲ ਕਰਨੀ ਹੋਏ, ਮੇਰਾ ਨੰਬਰ ਆ ਤਿਹੱਤਰ ਚਾਰ ਤਿਹੱਤਰ ਬਹੱਤਰ ਪੰਜ ਤਿਹੱਤਰ।
ਹਾਂਜੀ।
ਜੇ ਮੇਰੇ ਨਾਲ ਕਿਸੇ ਨੇ ਸਿੱਧੀ ਗੱਲ ਕਰਨੀ ਹੋਏ ਤੇ ਕਰ ਸਕਦਾ ਤਿਹੱਤਰ ਚਾਰ ਤਿਹੱਤਰ ਬਹੱਤਰ ਪੰਜ ਤਿਹੱਤਰ।
ਹਾਂਜੀ। ਇਹ ਇਹ ਬਾਬਾ ਜੀ, ਇਹ ਧੰਨ ਧੰਨ ਬਾਬਾ ਸਿੱਧ ਸਰਸਾਈ ਸਾਹਿਬ ਜੀ, ਇਹਨਾਂ ਨੂੰ ਬਾਬਾ ਗੁਰੂ ਅਰਜਨ ਦੇਵ ਜੀ ਦਾ ਵਾਰ ਹੋਇਆ ਸੀ।
ਫਿਰ ਉਹਦੇ ਹਾਂਜੀ। ਹਾਂਜੀ।
ਹਾਂਜੀ, ਇਸ ਗੁ- ਇੱਥੇ ਆਣ ਕੇ ਨਾ ਜੋ ਵੀ ਜਿਹੜੀ ਸੰਗਤ ਇੱਥੇ ਆਉਂਦੀ ਆ ਤੇ ਕੋਈ ਚਮੜੀ ਦਾ ਰੋਗ ਹੁੰਦਾ ਦੂਰ ਹੁੰਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਕੋਈ ਸੰਗਤਾਂ ਮਤਲਬ ਦੂਰ ਦਰੇਡਿਓਂ ਬਾਹਰਲੇ ਦੇਸ਼ਾਂ 'ਚ ਆਉਂਦੀਆਂ ਇੱਥੇ।
ਹਾਂ, Canada, America, England, Italy, Kuwait, Bahrain, Saudi Arab, Dubai, Doha, Qatar, ਸਾਰੇ ਦੇਸ਼ ਇੱਥੇ ਆਉਂਦੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸਿਰਫ ਰੱਖ ਜਿਹੜੀ ਆ ਆਸਟ੍ਰੇਲੀਆ ਵਾਲੇ ਨਹੀਂ ਜਾਣ ਦਿੰਦੇ, ਬਾਕੀ ਸਾਰੇ ਦੇਸ਼ਾਂ 'ਚ ਰੱਖ ਜਾਂਦੀ ਬਾਬਾ ਜੀ ਦੀ, ਉੱਥੇ ਲਾਉਂਦੇ ਆ, ਬਿਲਕੁਲ ਕਿਰਪਾ ਹੁੰਦੀ ਹੈ।
ਹੂੰ, ਅੱਛਾ ਆਸਟੇ ਹਾਂ।
ਮੇਰੇ ਨਾਲ ਸੰਪਰਕ ਕਰਦੇ ਆ।
ਹਾਂਜੀ।
ਹਾਂਜੀ।
ਹਾਂਜੀ, ਬਾਕੀ ਆਸਟ੍ਰੇਲੀਆ 'ਚ ਜਾਂਦੀ, ਬਾਕੀ ਸਾਰੇ ਦੇਸ਼ਾਂ 'ਚ ਜਾਂਦੀ ਹੈ।
ਹਾਂ, ਆਸਟ੍ਰੇਲੀਆ 'ਚ ਨਹੀਂ ਜਾਂਦੀ, ਬਾਕੀ ਸਾਰੇ ਦੇਸ਼ਾਂ 'ਚ ਜਾਂਦੀ ਆ।
ਹੂੰ।
ਬਿਲਕੁਲ ਆਉਂਦੇ ਇੱਥੇ, ਪਤਾ ਨਹੀਂ ਕਿੰਨੀ ਸੰਗਤ ਆਉਂਦੀ ਆ ਰੋਜ਼ ਦੀ।
ਹਾਂਜੀ ਹਾਂਜੀ।
ਹਾਂਜੀ, ਜਿਹੜੇ ਵਾਰ ਮਰਜ਼ੀ ਆਓ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਫੋਨ ਕਰਕੇ ਪੁੱਛ ਲਓ।
ਹਾਂਜੀ। ਹਾਂਜੀ, ਬਹੁਤ ਜ-
ਸਵਾ ਦੋ ਕਿਲੋ ਗੁੜ ਲਿਆਉਣਾ, ਗੁੜ ਸਵਾ ਕਿਲੋ, ਸਵਾ ਦੋ ਕਿਲੋ ਗੁੜ ਲਿਆਉਣਾ ਬਸ।
ਹਾਂਜੀ, ਗੁੜ। ਹਾਂਜੀ ਹਾਂਜੀ, ਗੁੜ ਲਿਆਉਣਾ।
ਹਾਂਜੀ, ਕੋਈ ਪੁੱਛਣੀ ਹੋਏ ਗੱਲ ਕਿਸੇ ਨੇ ਤੇ ਆ ਫੋਨ ਕਰਕੇ ਪੁੱਛ ਸਕਦਾ।
ਹਾਂਜੀ। ਹਾਂ, ਤੁਸੀਂ ਨੰਬਰ ਆਪਦਾ ਦੱਸਤਾ ਹੈ।
ਹਾਂ, ਦੱਸਤਾ ਮੈਂ ਆਪਣਾ ਨੰਬਰ ਤਿਹੱਤਰ ਚਾਰ ਤਿਹੱਤਰ ਬਹੱਤਰ ਪੰਜ ਤਿਹੱਤਰ।
ਹਾਂਜੀ ਹਾਂਜੀ। ਹਾਂਜੀ।
ਬਾਕੀ ਆ ਕਮੇਟੀ ਵਾਲਿਆਂ ਦੇ ਤਿੰਨ ਨੰਬਰ ਆ, ਇਹਨਾਂ ਨਾਲ ਗੱਲ ਕਰਨੀ, ਇਹਨਾਂ ਨਾਲ ਕੋ ਇਹਨਾਂ ਨਾਲ ਪੁੱਛ ਲਓ।
ਹਾਂਜੀ। ਇਹ ਬਾਬਾ ਜੀ ਕਿੰਨੇ ਇਹ ਕਿੰਨੇ ਸਾਲ ਤੋਂ ਪੁਰਾਣਾ ਗੁਰਦੁਆਰਾ ਜੀ ਮਤਲਬ ਕਿ ਜੀ?
ਇਹ ਜੀ ਸਾਢੇ ਚਾਰ ਸੌ ਪੌਣੇ ਪੰਜ ਸੌ ਸਾਲ ਪੁਰਾਣਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਵਾਰ ਹੋਇਆ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ ਨੂੰ।
ਹਾਂਜੀ। ਹਾਂਜੀ। ਹਾਂਜੀ।
ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਸੀ। ਉਸ ਟਾਈਮ 'ਤੇ ਬਾਬਾ ਜੀ ਆਪਣਾ ਨਾਮ ਬਾਣੀ ਬੰਦਗੀ ਕਰਕੇ ਅਤੇ ਜਾਂਦੇ ਸੀ ਇੱਥੋਂ, ਕਈ ਟੋਕਰੀ ਲੈ ਕੇ ਪ੍ਰਸ਼ਾਦਾ ਚਾਹ ਪਾਣੀ ਆਪਣਾ ਛਕਦੇ ਸੀ, ਪਾਣੀ ਆਪਣਾ ਪੀਂਦੇ ਸੀ, ਉੱਥੋਂ ਕੁਝ ਨਹੀਂ ਛਕਿਆ। ਸੇਵਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਰੋਵਰ ਸਾਹਿਬ ਦੀ ਕੀਤੀ। ਸੇਵਾ ਕਰਦਿਆਂ ਇੱਕ ਦਿਨ ਬਾਦਸ਼ਾਹ ਦੀਵਾਨ ਸੱਜਿਆ ਸੀ, ਉੱਥੇ ਇੱਕ ਕੋਹੜੀ ਆ ਗਿਆ।
ਹਾਂਜੀ।
ਉਹਨੇ ਆਣ ਕੇ ਗੁਰੂ ਸਾਹਿਬ ਦੇ ਗਾੜੀ ਬੇਨਤੀ ਕੀਤੀ, ਗੁਰੂ ਸਾਹਿਬ ਮੇਰੇ 'ਤੇ ਕਿਰਪਾ ਕਰੋ, ਮੈਂ ਕੋਹੜ ਦੇ ਰੋਗ ਨਾਲ ਪੀੜਤ ਹਾਂ।
ਹਾਂਜੀ।
ਅਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਗਤ ਦੇ ਵਿੱਚ ਆਵਾਜ਼ ਲਾਈ ਕਿ ਮੇਰਾ ਉਹ ਨੇਮੀ ਸਿੱਖ ਉੱਠੋ, ਨਾਮ ਬੰਦਗੀ ਵਾਲਾ, ਜਿਹੜਾ ਕੋਈ ਨਿਤਨੇਮੀ ਆ।
ਹਾਂਜੀ। ਨਿਤਨੇਮ।
ਅਤੇ ਹਾਂਜੀ, ਅਤੇ ਜਿਹੜਾ ਇੱਥੇ ਸੇਵਾ ਕਰਦਾ ਰਿਹਾ ਹੋਵੇ, ਜਿਹਨੇ ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਵੇ।
ਨਾ ਛਕਿਆ ਹੋਇਆ।
ਅਤੇ ਬਾਬਾ ਜੀ ਪਹਿਲੇ ਬਚਨ ਨਾਲ ਨਹੀਂ ਉੱਠੇ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੂਸਰਾ ਬਚਨ ਛੱਡਿਆ, ਫਿਰ ਨਹੀਂ ਉੱਠੇ।
ਹਾਂਜੀ।
ਤੀਸਰੇ ਬਚਨ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਵਾਜ਼ ਲਾਈ ਕਿ ਬਾਬਾ ਚੰਬਲਾ ਉੱਠ ਅਤੇ ਇਸ ਕੋਹੜੀ ਨੂੰ ਪੱਲਾ ਲਾ। ਬਾਬਾ ਜੀ ਨੇ ਕੋਹੜੀ ਨੂੰ ਪੱਲਾ ਲਾਇਆ। ਕੋਹੜੀ ਨੂੰ ਪੱਲਾ ਲਾ ਕੇ ਅਤੇ ਗਲ 'ਚ ਪੱਲਾ ਪਾ ਕੇ ਪੁੱਛਿਆ ਕਿ ਮੇਰੇ ਪੱਲੇ ਦੇ ਵਿੱਚ ਕੀ ਤਾਕਤ ਹੈ, ਮੇਰੇ ਪੱਲਾ ਲਾਉਣ ਨਾਲ ਕੋਹੜ ਦੂਰ ਹੋ ਜੂ? ਬਾਬਾ ਜੀ ਨੇ ਆਖਿਆ ਕਿ ਮੇਰੇ ਪੱਲਾ ਲਾਉਣ ਨਾਲ ਕੋਹੜ ਦੂਰ ਹੋ ਜੂ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ ਕਿ ਤੇਰੇ ਪਿੰਡ ਦਾ ਕੋਈ ਪੱਲਾ ਲਾ ਦੂਗਾ, ਜਿਹੜਾ ਇਹ ਤੇਰਾ ਇਹ ਪਹਿਲੇ ਬਚਨ ਨਾਲ ਜਾਂ ਤੂੰ ਉੱਠ ਪਹਿਲੇ ਬਚਨ ਨਾਲ ਉੱਠ ਖਲੋਣੋ, ਫਿਰ ਤੇਰੇ ਦਰ ਤੋਂ ਕੋਹੜੇ ਰਾਜੀ ਹੋਇਆ ਕਰਨਾ ਸੀ। ਹੁਣ ਤੇਰੇ ਦਰ ਤੋਂ ਚੰਬਲ ਦੇ ਰੋਗ ਵਾਲੇ ਜਿੰਨੇ ਵੀ ਆਉਣਗੇ, ਚੰਬਲ ਵਾਲੇ ਸਾਰੇ ਰਾਜੀ ਹੋਣਗੇ। ਅਤੇ ਉਹਨੇ ਆਖਿਆ ਜੀ ਇਹ ਕਲਯੁੱਗ 'ਚ ਬਿਮਾਰੀ ਫੈਲ ਗਈ ਅਤੇ ਮੈਂ ਅੰਨ ਪਾਣੀ ਇੰਨੀ ਸੰਗਤ ਨੂੰ ਨਹੀਂ ਛਕਾ ਸਕਦਾ। ਅਤੇ ਉਹਨੇ ਆਖ ਬਾਬਾ ਜੀ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਨੇ, ਕਿ ਜਿਹੜਾ ਤੇਰੇ ਦਰ ਦਾ ਤੇਰੀ ਜੂਹ ਦਾ ਪਾਣੀ ਪੀਊ ਉਹਦਾ ਰੋਗ ਨਾ ਹਟੂ।
ਹਾਂਜੀ।
ਇਸ ਕਰਕੇ ਅਸੀਂ ਰੋਗੀ ਨੂੰ ਆਨੇ ਵੀ ਸਾਡੇ ਪਿੰਡੋਂ ਪਾਣੀ ਧਾਣੀ ਨਹੀਂ ਪੀਣਾ, ਆਪਣਾ ਪਾਣੀ ਧਾਣੀ ਪੀ ਕੇ ਆਓ, ਸਵਾ ਦੋ ਕਿਲੋ ਗੁੜ ਲੈ ਕੇ ਆਓ।
ਨਹੀਂ ਬਾਬਾ ਜੀ, ਇਹ ਜਦੋਂ ਆਪਣੇ ਰੱਖ ਪੂਰੀ ਹੁੰਦੀ, ਚਾਲੀ ਦਿਨ ਆਪਾਂ ਰੱਖ ਰੱਖਦੇ ਹਾਂ, ਉਹ ਤੋਂ ਬਾਅਦ 'ਚ ਵੀ ਨਹੀਂ ਪਾਣੀ ਪੀਣਾ ਤੇ ਬਾਅਦ 'ਚ ਪੀ ਸਕਦੇ ਇੱਥੋਂ ਇਸ ਪਿੰਡ ਦਾ?
ਹਾਂ, ਬਾਅਦ ਚ ਬਾਅਦ ਚ ਜਦੋਂ ਤੁਸੀਂ ਰਾਜੀ ਹੋ ਕੇ ਆਏ, ਪ੍ਰਸ਼ਾਦਾ ਪਾਣੀ ਛਕੋ, ਜੋ ਮਰਜ਼ੀ ਛਕੋ, ਫੇਰ ਕੋਈ ਮਰਜ਼ਾਦਾ ਨਹੀਂ ਉਹਨਾਂ ਚਿਰ ਤੱਕ।
ਹਾਂਜੀ। ਬਾਅਦ 'ਚ ਨਹੀਂ ਪਿੰਡ ਦੀ ਡੱਕ ਉਹਨਾਂ ਚਿਰ?
ਹਾਂ, ਸਾਡੇ ਪਿੰਡੋਂ ਪ੍ਰਸ਼ਾਦਾ ਛਕੋ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਉਹਨਾਂ ਚਿਰ ਨਹੀਂ, ਚਾਲੀ ਦਿਨ ਨਹੀਂ।
ਹਾਂਜੀ, ਉਹਨਾਂ ਚਿਰ ਨਹੀਂ, ਕਿਉਂਕਿ ਉਹ ਬਾਬਾ ਜੀ ਦੀ ਫਿਰ ਅਸੀਂ ਉਹ ਮਰਜ਼ਾਦਾ ਪੂਰੀ ਕਰਨੀ ਆ ਨਾ, ਫਿਰ ਮਾਨ ਨਹੀਂ ਆਉਂਦਾ ਉਹਨੂੰ ਜੇ ਅਸੀਂ ਪਾਣੀ ਉਹਨੂੰ ਛਕਾਉਂਦੇ ਹਾਂ ਤੇ, ਕਿਉਂਕਿ ਵਚਨ ਪੂਰਾ, ਵਚਨ ਤੇ ਦੋ ਹੀ।
ਹਾਂਜੀ। ਹਾਂਜੀ, ਇੱਥੋਂ ਫਿਰ। ਹਾਂਜੀ।
ਵੇਖੋ, ਗੁਰੂ ਗੋਬਿੰਦ ਸਿੰਘ ਨੇ ਬਚਨ ਛੱਡਿਆ, ਸਵਾ ਲੱਖ ਨਾਲ ਏਕ ਲੜਾਊਂ, ਗੋਬਿੰਦ ਸਿੰਘ ਨਾਮ ਕਹਾਊਂ, ਤੇ ਚਮਕੌਰ ਦੀ ਗੜੀ 'ਚ ਲੜਾ ਕੇ ਵਿਖਾਇਆ ਨੀ ਦੁਨੀਆ ਨੂੰ, ਲੜਾਇਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਆ। ਹਾਂਜੀ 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 ਹਾਂਜੀ।
ਤੇ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਚਨ ਛੱਡਿਆ ਸੀ ਵੀ ਚੰਬਲਾ ਮੇਰੇ ਦਰ ਤੋਂ ਇੱਕ ਸਾਲ ਦਾ ਰਾਜੀ ਹੋਊਗਾ ਕੋਹੜਾ, ਤੇਰੇ ਚੰਬਲ ਵਾਲੇ ਭਾਵੇਂ ਸਾਡੇ ਭਾਵੇਂ ਲੱਖ ਆ ਜੇ ਰੋਜ਼ ਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਬਿਲਕੁਲ ਕਿਰਪਾ ਹੁੰਦੀ ਮਾਲਕ ਦੀ, ਗਰੰਟਡ ਹੁੰਦੀ ਆ, ਐਵੇਂ ਕੋਈ ਝੂਠ ਵਾਲੀ ਗੱਲ ਥੋੜ੍ਹੀ ਆ।
ਹਾਂਜੀ, ਇੱਥੋਂ ਕਿਰਪਾ ਹੁੰਦੀ। ਹਾਂ ਹਾਂਜੀ, ਗੱਲ ਕਾਹਦੀ, ਸੰਗਤਾਂ ਬਹੁਤ ਇੱਥੋਂ ਰਾਜੀ ਹੋ ਜਾਂਦੀਆਂ।
ਜਾਂ ਹਾਂਜੀ ਹਾਂ, ਇਹ ਪਤਾ ਨਹੀਂ ਕਿੰਨੇ ਅਰਬ ਬੰਦਾ ਰਾਜੀ ਹੋ ਚੁੱਕਾ, ਕਿੰਨੇ ਅਰਬ ਬੰਦਾ।
ਹਾਂਜੀ।
ਹੁਣ ਕਲਯੁੱਗ ਦੇ ਵਿੱਚ ਕਿੰਨੀ ਇਹ ਬਿਮਾਰੀ ਫੈਲੀ ਆ, ਇਹਦਾ ਇਲਾਜ ਹੀ ਨਹੀਂ ਕੋਈ ਡਾਕਟਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਬਾ ਜੀ ਦਾ ਚੈਲੰਜ ਇਸ ਗੱਲ ਦਾ, ਕੋਈ ਡਾਕਟਰ ਨਹੀਂ ਰਾਜੀ ਕਰ ਸਕਦਾ।
ਹਾਂਜੀ।
ਡਾਕਟਰ ਖੁਦ ਇੱਥੋਂ ਆਉਂਦੇ ਆ।
ਡਾਕਟਰ, ਹਾਂਜੀ।
ਹਾਂਜੀ, ਦੋ ਮੋਗੇ ਦੇ ਆਏ ਆ, ਆਪਣੇ ਬੱਚੇ ਨੂੰ ਲੈ ਕੇ ਆਇਆ ਡਾਕਟਰ ਦਿੱਲੀ ਦਾ।
ਹਾਂਜੀ, ਡਾਕਟਰ ਨੇ ਇਹ
ਹਾਂਜੀ, ਨਹੀਂ ਅਜੇ ਤੱਕ ਨਹੀਂ ਕੋਈ ਬਣੀ, ਬਿਲਕੁਲ ਨਹੀਂ ਬਣੀ, ਕੋਈ ਢਾਹ ਨਹੀਂ ਸਕਦਾ ਡਾਕਟਰ।
ਇੱਦਾਂ ਦੀ ਕੋਈ ਦਵਾਈ ਨਹੀਂ ਬਣੀ ਹੈਗੀ ਜਿਹੜੀ ਸਹੀ ਕਰਦੀ ਹੋਈ। ਹਾਂਜੀ ਹਾਂਜੀ। ਹਾਂਜੀ। ਜੇ
ਸਰੈਸਿਸ ਦੀ ਐਡੀ ਗੰਦੀ ਬਿਮਾਰੀ ਆ, ਇੱਥੋਂ ਹਟਦੀ ਹੋਰ ਕਿਤੇ ਨਹੀਂ ਹਟ ਸਕਦੀ।
ਹਾਂਜੀ ਹਾਂਜੀ।
ਐਡੀ ਸਰੈਸਿਸ ਗੰਦੀ ਬਿਮਾਰੀ ਆ, ਸੌ ਕਰੋੜ ਰੁਪਈਏ ਨਾਲ ਨਹੀਂ ਕੋਈ ਢਾਹ ਸਕਦਾ।
ਹਾਂਜੀ
ਜੇ ਢਾਊਗਾ ਤੇ ਉਹ ਫੇਰ ਹੋ ਜਾਂਦੀ ਆ।
ਹਾਂਜੀ। ਹਾਂਜੀ ਹਾਂਜੀ।
ਬਿਲਕੁਲ ਟੀਕਾ ਲਵਾਈਏ, ਬਿਲਕੁਲ ਠੀਕ ਹੋ ਜਾਂਦਾ ਬੰਦਾ, ਫਿਰ ਚੌਂ ਪੰਜਾਂ ਨਾਲ ਉਹ ਹਾਲ।
ਜਿੰਨਾ ਚਿਰ ਆਪਾਂ ਜਿੰਨਾ ਚਿਰ ਆਪਾਂ ਦਵਾਈ ਦਾ ਨਸ਼ਾ, ਉਨਾ ਚਿਰ ਆਪਾਂ ਸਹੀ ਰਹਿਣਾ, ਬਾਅਦ 'ਚ।
ਹਾਂ, ਉਹਨਾਂ ਚਿਰ ਹਟੂਗੀ, ਫਿਰ ਫਿਰ ਹੋ ਜਾਂਦੀ। ਜਦੋਂ ਬਾਬਾ ਜੀ ਦੇ ਇੱਥੇ ਹਟੀ ਇਹ ਬਾਰ-ਬਾਰ ਪਾਪੜੀ ਆਉਂਦੀ, ਬਾਰ-ਬਾਰ ਪਾਪੜੀ ਆਉਂਦੀ, ਬਾਰ-ਬਾਰ ਪਾਪੜੀ ਆਈ, ਜਿੰਨਾ ਚਿਰ ਉਹ ਪਾਪੜੀ ਬੰਦ ਨਹੀਂ ਹੁੰਦੀ ਉਹਨਾਂ ਚਿਰ ਤੱਕ ਉਹ ਸਟ੍ਰੈਸ ਹਟਦੀ ਨਹੀਂ ਗੀ।
ਹਾਂਜੀ
ਵਾਹਿਗੁਰੂ ਗੁਰੂ ਸਾਹਿਬ ਕਿਰਪਾ ਕਰਦਾ, ਅਸੀਂ ਨਹੀਂ ਕਰਦੇ।
ਹਾਂਜੀ ਹਾਂਜੀ।
ਜੇ ਕੋਈ ਆਖੇ ਵੀ ਪਿੰਡ ਵਾਲੇ ਜਾਂ ਅਸੀਂ, ਸਾਡੇ 'ਚ ਕੋਈ ਸਮਰੱਥਾ ਨਹੀਂ ਹੈਗੀ, ਗੁਰੂ ਸਾਹਿਬ ਕਰਦਾ ਅਤੇ ਅਸੀਂ ਗੁਰੂ ਸਾਹਿਬ 'ਤੇ ਕਰਕੇ ਬੋਲਦੇ ਹਾਂ ਅਸੀਂ, ਸਾਡੇ 'ਚ ਨਹੀਂ ਕੋਈ ਗੱਲ ਹੈਗੀ।
ਹਾਂ। ਹਾਂ। ਹਾਂਜੀ।
ਜੇ ਕੋਈ ਆਖੇ ਵੀ ਸਾਡੇ 'ਚ ਕੋਈ ਕਲਾ ਨਾ, ਸਾਡੇ ਗੁਰੂ ਸਾਹਿਬ 'ਚ ਹੀ ਆ।
ਹਾਂਜੀ ਜੀ।
ਅਤੇ ਗੁਰੂ 'ਤੇ ਭਰੋਸਾ ਰੱਖ ਕੇ ਬਸ ਬੇੜੀ ਠੇਲ ਦਿਓ ਸਮੁੰਦਰ ਦੇ ਵਿੱਚ, ਪਾਰ ਲੱਗ ਜੂਗੀ।
ਹਾਂਜੀ। ਹਾਂਜੀ।
ਮੱਖਣ ਸ਼ਾਹ ਲਵਾਣੇ ਦਾ ਜਹਾਜ਼ ਜਿਸ ਤਰ੍ਹਾਂ ਲੱਗਾ ਸੀ, ਇਸ ਤਰ੍ਹਾਂ ਹੀ ਇਹ ਬਾਪੂ ਸਾਡਾ ਲਾਉਣ ਦਾ ਪਾਰ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।